ਓਏ ਗੁਰਮੁਖੋ, ਪੈਸੇ ਨਾਲ ਪਿਆਰ, ਪੁੱਤਰ ਤੇ ਪਾਰਸ ਨਹੀਂ ਖਰੀਦੇ ਜਾਂਦੇ। ਇਸ ਵੇਲੇ ਜ਼ਮਾਨਾ ਆ ਗਿਆ ਜੇ ਬੁਰਾ ਪੈਸੇ ਦਾ, ਬੰਦਾ ਹਰ ਕੋਈ ਕਹਿੰਦਾ ਪੈਸੇ ਲੈ। ਜੇ ਮਾਂ ਨੇ ਆਖਿਆ ਪੁੱਤ ਆ ਜਾ, ਮਾਤਾ ਪੈਸੇ ਪਾ ਦਿੰਨਾ। ਪਿਓ ਨੇ ਆਖਿਆ ਪੁੱਤ ਪੈਸੇ ਨਹੀਂ ਚਾਹੀਦੇ, ਤੂੰ ਚਾਹੀਦਾ, ਕਹਿੰਦੇ ਮੈਂ ਨਹੀਂ ਆ ਸਕਦਾ। ਫੇਰ ਵੀ ਵਿਚਾਰੇ ਤਰਲੇ ਲੈਂਦੇ ਮਰ ਗਏ। ਭੋਗ ਤੇ ਵੀ ਪੁੱਤ ਨੇ ਕੀ ਕੀਤਾ, ਜਦੋਂ ਕਿਹਾ ਸੰਸਕਾਰ ਕਰਨਾ ਵਾ, ਤੇ ਉਹ ਕਹਿੰਦਾ ਭਰਾਵਾ ਮੈਂ ਕੰਮ ਤੋਂ ਛੁੱਟੀ ਲੈਣੀ, ਟਿਕਟ ਮਹਿੰਗੀ ਆ, ਤੇ ਉਤਰਾ ਮੇਰਾ ਪੰਜਾਹ ਹਜ਼ਾਰ ਚ ਭੋਗ ਪੈ ਜਾਣਾ ਨਾ, ਤੇ ਉਤਰਾ ਜੇ ਮੈਂ ਆਇਆ ਤੇ ਸੱਤ ਅੱਠ ਲੱਖ ਲੱਗਣਾ। ਉਹਨੇ ਸਿੱਧਾ ਹੀ ਗ੍ਰੰਥੀ ਨੂੰ ਫੋਨ ਕੀਤਾ, ਬਾਬਾ ਜੀ ਅਕਾਊਂਟ ਨੰਬਰ ਦਿਓ, ਆ ਰੁਪਈਆ ਪੰਜਾਹ ਹਜ਼ਾਰ ਜੇ, ਵਿੱਚੇ ਦਾਲ ਫੁਲਕਾ ਤੇ ਵਿੱਚੇ ਕੀਰਤਨ ਵਾਲਿਆਂ ਦਾ ਗਿਆਰਾਂ ਸੌ ਤੇ ਪਾਠ ਦਾ ਇਕਵੰਜਾ ਸੌ ਤੇ ਬਾਪੂ ਦਾ ਭੋਗ ਤੁਸੀਂ ਪਵਾ ਦਿਓ। ਬਹੁਤਿਆਂ ਨਾਲ ਇਦਾਂ ਹੋਇਆ ਜੀ। ਮੈਂ ਪੰਦਰਾਂ ਸੋਲਾਂ ਭੋਗਾਂ ਤੇ ਜਾ ਕੇ ਆਇਆ ਆ ਲਾਗੇ ਲਾਗੇ, ਸੱਚੀ ਇਦਾਂ ਹੋਇਆ। ਆਏ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕਰ ਲਿਓ ਕਿਤੇ, ਉੱਥੇ ਪਾਠ ਆਉਂਦਾ ਵੀ ਚਾਰ ਯੁੱਗ ਹੋਏ ਆ। ਸਤਯੁਗ ਦੇ ਚਾਰ ਪਹਿਰ ਹੀ, ਤ੍ਰੇਤੇ ਦੇ ਤਿੰਨ ਸੀ, ਦਵਾਪਰ ਦੀਆਂ ਦੋ ਟੰਗਾਂ ਤੇ ਕਲਯੁਗ ਦੀ ਇੱਕੋ ਹੀ ਲੱਤ ਆ। ਉੱਥੇ ਪਾਠ ਲਿਖਿਆ ਇੱਕ ਪੈਰ ਚੱਲੇ ਮਾਇਆ। ਵੀ ਕਹਿੰਦੇ ਜਿਹੜਾ ਆੜਾ ਸਮਾਂ ਹੁਣ ਅੱਗੇ ਆਉਣ ਆਉਂਦਿਆ ਨਾ, ਗੁਰੂ ਗ੍ਰੰਥ ਸਾਹਿਬ ਚ ਪੰਜ ਸੌ ਸਾਲ ਪਹਿਲਾਂ ਹੀ ਦਰਜ ਹੋ ਚੁੱਕਾ ਵਾ।